ਕੱਲੇ ਕੇਸ, ਅੰਮ੍ਰਿਤ ਦੀ ਗੱਲ ਬਾਅਦ ਵਿੱਚ ਹੈ। ਭਾਵ ਕੇਸ ਇੰਨੇ ਤਾਕਤ ਵਾਲੀ ਚੀਜ਼ ਨੇ ਤੇ ਨਾ ਮੈਂ ਬਾਰ-ਬਾਰ ਰਿਪੀਟ ਕਰ ਰਿਹਾ, ਜੇ ਪੜ੍ਹਨਾ ਹੋਵੇ ਵਿਜੇ ਮੁਕਤ ਸ਼ਾਸਤਰ ਗ੍ਰੰਥ ਵਿੱਚ ਇਹ ਲਿਖਿਆ ਹੋਇਆ। ਮੁੱਕਦੀ ਗੱਲ, ਬੀਬੀ ਦੇ ਗਾਤਰੇ ਕਿਰਪਾਨ ਸੀ, ਮਸਾਲ 'ਚ ਹੀ ਖਲੋਤਾ, ਬੀਬੀ ਨੇ ਇੱਕਦਮ ਕਿਰਪਾਨ ਮਾਰੀ ਤੇ ਉਹਦਾ ਗੁੱਟ ਵੱਢ ਕੇ ਤੇ ਮਸਾਲ ਲੈ ਕੇ ਅੱਗੇ ਦੌੜ ਪਈ। ਤੇ ਹੁਣ ਪਤਾ ਸਾਡੀਆਂ ਕਿਰਪਾਨਾਂ ਕਿਹੋ ਜਿਹੀਆਂ ਨੇ। ਮੰਜੀ ਸਾਹਿਬ ਇੱਕ ਬੰਦਾ ਗੱਲਾਂ ਬੜੀਆਂ ਵਧੀਆ ਕਰੇ, ਨੌਜਵਾਨ ਕੋ 35-40 ਸਾਲ ਦਾ। ਤੇ ਮੈਂ ਕਿਹਾ, ਗੁਰਮੁਖਾ ਅੰਮ੍ਰਿਤ ਛਕ ਲਾ। ਕਹਿੰਦਾ, ਬਾਬਾ ਜੀ ਛਕਿਆ। ਮੈਂ ਕਿਹਾ, ਕਿਰਪਾਨ? ਕਹਿੰਦਾ ਜੀ ਕੇਸਾਂ 'ਚ ਟੰਗੀ ਹੈ 1.5 ਇੰਚ। ਮੈਂ ਕਿਹਾ, ਕਛਹਿਰਾ 2.5 ਇੰਚ ਨਾਲ ਪਾ ਟੰਗ ਲਾ। ਮੈਂ ਕਿਰਪਾਨ ਕੇਸਾਂ 'ਚ ਟੰਗੀ ਹੈ ਤੇ ਕਿੰਨੀ? 1.5 ਇੰਚ। ਨਾਲ ਹੀ ਉਹਨੇ ਕਹਿਤਾ। ਮੈਂ ਕਿਹਾ, ਅੰਮ੍ਰਿਤ ਛਕ। ਕਹਿੰਦਾ, ਬਾਬਾ ਜੀ ਛਕਿਆ। ਮੈਂ ਕਿਹਾ, ਕਿਰਪਾਨ? ਅਖੇ 1.5 ਇੰਚ ਸਿਰ ਟੰਗੀ ਹੈ। ਮੈਂ ਕਿਹਾ, 2.5 ਇੰਚ ਕਛਹਿਰੇ ਨਾਲ ਟੰਗ। ਕਿਰਪਾਨ ਉਹ ਹੈ ਜਿਹੜੀ ਰੱਖਿਆ ਕਰੇ। ਕਿਰਪਾਨ ਇੰਨੀ ਇੰਪੋਰਟੈਂਟ।